ਜਗਦੀਸ਼ ਕੌਲ ਜੀ।
ਤੇ ਉਹਨੂੰ ਅਸੀਂ ਜੱਸੀ ਜੀ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦਾ 133ਵਾਂ ਜਨਮ ਦਿਹਾੜਾ ਪੂਰੇ ਦੇਸ਼ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੋ ਨਕੋਦਰ ਤੋਂ ਅਤੇ ਮਹਿਤਪੁਰ ਅਤੇ ਮਲਸੀਆਂ ਤੋਂ ਦਿਖਾਉਂਦੇ ਹਾਂ ਤੁਹਾਨੂੰ ਕੁਝ ਤਸਵੀਰਾਂ, ਜਿੱਥੇ ਅੱਜ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬਾਬਾ ਸਾਹਿਬ ਦਾ 133ਵਾਂ ਜਨਮ ਦਿਹਾੜਾ ਮਨਾਇਆ ਗਿਆ, ਉੱਥੇ ਹੀ ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਵੱਲੋਂ ਮਹਿਤਪੁਰ ਵਿੱਚ ਬਾਬਾ ਸਾਹਿਬ ਦੇ ਅੱਗੇ ਉਹਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ। ਸੋ ਇਸ ਤੋਂ ਇਲਾਵਾ ਨਕੋਦਰ ਦੇ ਰਹਿਮਾਨਪੁਰਾ ਮੁਹੱਲੇ ਦੇ ਵਿੱਚ ਵੀ ਕਮੇਟੀ ਵੱਲੋਂ ਡਾਕਟਰ ਬਲਵੰਤ ਰਾਏ, ਹਰਮੇਸ਼ ਦਾਦਰਾ, ਰਾਜੂ ਬਸਰਾ, ਤਰਸੇਮ ਲਾਲ ਅਤੇ ਗੀਤਾ ਬਸਰਾ ਵੱਲੋਂ ਅਤੇ ਮੈਡਮ ਜੱਖੂ ਵੱਲੋਂ ਕੇਕ ਕੱਟ ਕੇ ਬਾਬਾ ਸਾਹਿਬ ਦਾ ਜਨਮ ਦਿਹਾੜਾ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਗਿਆ। ਆਓ ਵੇਖਦੇ ਹਾਂ ਸਾਰੀਆਂ ਤਸਵੀਰਾਂ।
ਹੈਪੀ ਬਰਥਡੇ ਬਾਬਾ ਸਾਹਿਬ ਜੀ ਦਾ, ਹੈਪੀ ਬਰਥਡੇ ਬਾਬਾ ਸਾਹਿਬ ਜੀ ਦਾ, happy birthday, happy birthday, happy birthday, happy birthday Baba Sahib ji ਦਾ, ਹੈਪੀ ਬਰਥਡੇ ਬਾਬਾ ਸਾਹਿਬ ਜੀ ਦਾ, ਹੈਪੀ ਬਰਥਡੇ ਬਾਬਾ ਸਾਹਿਬ ਜੀ ਦਾ, happy birthday, happy birthday.